ਉਹ ਜਿਹੜਾ ਪਾਰਟੀ ਦਾ ਰਿਬੈਲ ਖੜਾ ਹੋ ਗਿਆ ਸੀਗਾ, ਉਹਦੀ ਵਜ੍ਹਾ ਕਰਕੇ ਹਾਰ ਹੈ ਜਿਹੜੀ ਉਹ ਹੋਈ ਹੈ। ਔਰ ਇੱਕ ਥੋੜਾ ਜਿਹਾ ਉਸ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਸਾਡੀ ਸ਼ਾਇਦ ਕਿਸਮਤ ਦੇ ਵਿੱਚ ਹੀ ਲਿਖਿਆ ਹੋਇਆ ਸੀਗਾ ਕਿ ਬਰਨਾਲਾ 2000 ਵੋਟ ਤੇ ਅਸੀਂ ਰਹਿ ਜਾਂਗੇ। ਜਿਹੜੇ ਉੱਥੋਂ ਸਾਡੇ ਮੈਂਬਰ ਪਾਰਲੀਮੈਂਟ ਨੇ, ਮੇਰਾ ਛੋਟਾ ਵੀਰ ਮੀਤ ਹੇਅਰ, ਜਿਸ ਦਿਨ ਇਲੈਕਸ਼ਨ ਅਨਾਉਂਸ ਹੁੰਦੀ ਹੈ ਉਸੇ ਦਿਨ ਉਹਨਾਂ ਨੂੰ ਡੇਂਗੂ ਹੋ ਜਾਂਦਾ ਹੈ ਤੇ ਘੱਟੋ ਘੱਟ 2 ਹਫ਼ਤੇ ਉਹ ਕੰਪੇਨ ਨਹੀਂ ਕਰ ਸਕੇ ਹੈਗੇ। ਸੋ ਉਹ 2 ਹਫ਼ਤੇ ਦਾ ਜਿਹੜਾ ਗੈਪ ਪੈ ਗਿਆ, ਉਹਨਾਂ ਦੀ ਗੈਰ ਹਾਜ਼ਰੀ ਰਹਿ ਗਈ, ਉਹ ਵੀ ਇੱਕ ਵੱਡਾ ਰੀਜ਼ਨ ਸੀਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ 7 ਸਾਲ ਤੋਂ 7.5 ਸਾਲ ਹਲਕੇ ਦੀ ਸੇਵਾ ਉਹੀ ਕਰ ਰਹੇ ਨੇ। ਸੋ ਇੱਕ ਉਹ ਰੀਜ਼ਨ ਸੀਗਾ। ਬਾਕੀ ਦੂਸਰਾ ਡੈਫੀਨਿਟਲੀ ਜਿਹੜਾ ਇਹ ਰਿਬੈਲ ਤੇ ਖੜੇ ਹੋ ਜਾਣ, ਡਿਵੀਜ਼ਨ ਵੋਟਸ ਹੁੰਦੀ ਹੈ। ਨਹੀਂ, ਐ ਦੇਖੋ, ਮੈਂ ਕੋਈ ਜੋਤਸ਼ੀ ਥੋੜ੍ਹਾ ਹੀ ਹਾਂ ਜੀ ਕਿ ਮੈਂ ਇਹ ਕਰ ਦਿੰਦਾ ਉੱਥੇ, ਜਾਂ ਮੈਂ ਕੋਈ ਜਾਦੂ ਦੀ ਛੜੀ ਥੋੜ੍ਹਾ ਹੀ ਹੈ। ਮੈਨੂੰ ਤਾਂ ਇਹ ਪਤਾ ਵੀ ਜਿਸ ਦਿਨ ਕੇਜਰੀਵਾਲ ਸਾਹਿਬ ਦੇ ਹੁਕਮਾਂ ਨਾਲ ਡਾਕਟਰ ਸੰਦੀਪ ਪਾਠਕ ਜੀ ਨੇ ਸਾਡੀ ਸਾਰਿਆਂ ਦੀ ਡਿਊਟੀ ਲਗਾਈ ਹੈ ਤੇ ਉਸ ਦਿਨ ਇਹ ਕਿਹਾ ਗਿਆ ਸੀਗਾ ਕਿ ਗਿੱਦੜਬਾਹਾ ਸਭ ਤੋਂ ਔਖੀ ਹੈ, ਤਾਂ ਸਭ ਅਮਨ ਤੁਹਾਡੀ ਡਿਊਟੀ ਇੱਥੇ ਲਾਈ ਜਾਂਦੀ ਹੈ ਜੀ। ਮੈਂ ਕੋਈ ਗੱਲ ਨਹੀਂ, ਜਿੱਥੇ ਡਿਊਟੀ ਲਾਉਂਗੇ ਉੱਥੇ ਨਿਭਾ ਦਾਂਗੇ।
ਔਖੀ ਦੇ ਨਾਲ ਐਡੀਸ਼ਨ ਹੋ ਜਾਂਦਾ ਜੀ।
ਸੋ ਨਹੀਂ, ਚਲੋ ਹੁਣ ਇਹ ਤਾਂ ਇਹਨਾਂ ਗੱਲਾਂ ਜਿਹੜੀ ਚੀਜ਼ ਬੀਤ ਗਈ ਉਹਦਾ ਤਾਂ ਆਪਾਂ ਕੀ ਕਰੀਏ।
ਨਗਰ ਨਿਗਮ ਚੋਣਾਂ ਜੀ, ਨਗਰ ਨਿਗਮ ਚੋਣਾਂ ਜੀ, ਹਾਂਜੀ।
ਪਰ ਨਗਰ ਨਿਗਮ ਚੋਣਾਂ ਬਾਰੇ ਇੰਪੋਰਟੈਂਟ ਚੋਣਾਂ ਨੇ ਇਹ, ਔਰ ਇਹਦੇ ਬਾਰੇ ਜਲਦੀ ਹੀ, ਅੱਜ ਤਾਂ ਚਲੋ ਕੱਲ ਦੀ ਯਾਤਰਾ ਤੋਂ ਬਾਅਦ ਅੱਜ ਸੁਨਾਮ ਲਾਉਣਾ ਹੈ, ਔਰ ਕੱਲ ਨੂੰ ਸਵੇਰੇ 10 ਵਜੇ ਤੋਂ ਆਲਰੇਡੀ ਆਉਂਦੇ ਹੋਏ ਮੈਂ ਇਹੀ ਪਲਾਨ ਕਰ ਰਿਹਾ ਸੀਗਾ, ਕੱਲ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਲਰੇਡੀ ਇਹਨਾਂ ਨਗਰ ਨਿਗਮਾਂ ਦੇ, ਨਗਰ ਪੰਚਾਇਤਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਸਵੇਰੇ ਕੱਲ੍ਹ ਨੂੰ 10 ਵਜੇ ਤੋਂ ਮੇਰੇ ਚੰਡੀਗੜ੍ਹ ਸ਼ੁਰੂ ਹੋ ਜਾਣਗੀਆਂ। ਸੋ ਇਹ ਆਉਣ ਵਾਲੀ ਇਲੈਕਸ਼ਨਾਂ ਨੇ ਜਿਹੜੀਆਂ, ਇਹ ਸਾਰੇ ਰਲ ਮਿਲ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਲੜਾਂਗੇ।
2000।
ਦੇਖੋ, ਸਭ ਤੋਂ ਪਹਿਲਾਂ ਤਾਂ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ, ਫਿਰ ਮੇਰੀ ਪਾਰਟੀ ਦੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਸਾਰੀ ਲੀਡਰਸ਼ਿਪ ਦਾ ਸ਼ੁਕਰਾਨਾ ਕਿ ਜਿਨ੍ਹਾਂ ਨੇ ਮੈਨੂੰ ਨਿਮਾਣੇ ਜੇ ਨੂੰ ਐਡਾ ਵੱਡਾ ਮਾਣ ਬਖਸ਼ਿਆ, ਪਾਰਟੀ ਦਾ ਸੂਬਾ ਪ੍ਰਧਾਨ ਲਗਾਇਆ। ਮੈਂ ਸਮਝਦਾ ਕਿ ਇਸ ਨਾਚੀਜ਼ ਨੂੰ ਐਡਾ ਵੱਡਾ ਮਾਣ ਦੇਣਾ, ਇਹ ਮਾਣ ਮੈਨੂੰ ਨਹੀਂ ਮਿਲਿਆ, ਇਹ ਪੂਰੇ ਦੇ ਪੂਰੇ ਸੁਨਾਮ ਹਲਕੇ ਨੂੰ ਮਿਲਿਆ, ਕਿਉਂਕਿ ਸੁਨਾਮ ਹਲਕਾ ਇਹ ਉਹ ਪਵਿੱਤਰ ਧਰਤੀ ਹੈ ਸ਼ਹੀਦ ਊਧਮ ਸਿੰਘ ਜੀਆਂ ਦੀ, ਜਿਨ੍ਹਾਂ ਦੇ ਵਸਿੰਦਿਆਂ ਨੇ ਤੁਸੀਂ ਸਾਰੇ ਵੀਰਾਂ ਭੈਣਾਂ ਨੇ, ਸਾਥੀਆਂ ਨੇ, ਤੁਸੀਂ ਐਡਾ ਵੱਡਾ ਮਾਣ ਮੈਨੂੰ ਦੋ ਚੋਣਾਂ ਦੇ ਵਿੱਚ ਬਖਸ਼ਿਆ, ਪਹਿਲਾਂ 17 ਦੇ ਵਿੱਚ ਔਰ ਫਿਰ 22 ਦੇ ਵਿੱਚ। ਔਰ ਮੈਂ ਵੀ ਆਪਦੇ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਇਸ ਪਿਆਰ ਦਾ, ਤੁਹਾਡੇ ਇਸ ਸਤਿਕਾਰ ਦਾ ਮੁੱਲ ਮੋੜ ਸਕਾਂ, ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਬਿਨਾਂ ਮੰਗਿਆਂ ਸੁਨਾਮ ਨੂੰ ਇਹ ਮਾਣ ਹੈ ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬਖਸ਼ਿਆ ਸੂਬਾ ਪ੍ਰਧਾਨ ਬਣਾ ਕੇ। ਸੋ ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ 3 ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਈ ਹੈ ਉਹਦਾ ਸ਼ੁਕਰਾਨਾ ਅਦਾ ਕਰਨ ਦੇ ਲਈ ਪਰਮਪਿਤਾ ਪ੍ਰਮਾਤਮਾ ਦਾ ਕੱਲ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਅਸੀਂ ਸ਼ੁਕਰਾਨਾ ਕਰਕੇ ਆਏ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤੇ ਫਿਰ ਅੱਜ ਕਿਉਂਕਿ ਕਾਫੀ ਦਿਨ ਹੋ ਗਏ ਸੀਗੇ, ਪਹਿਲਾਂ ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਬਿਜ਼ੀ ਰਹੇ, 20-25 ਦਿਨ ਉੱਥੇ ਲੱਗ ਗਿਆ, ਉਹ 2-3 ਦਿਨ ਹੁਣ ਪ੍ਰਧਾਨਗੀ ਵਾਲੇ ਮਸਲੇ ਦੇ ਵਿੱਚ ਲੱਗ ਗਏ। ਇੰਨੇ ਦਿਨ ਤਾਂ ਮੈਂ ਕਦੇ ਸੁਨਾਮ ਤੋਂ ਦੂਰ, ਸੁਨਾਮ ਤੋਂ ਬਾਹਰ ਰਿਹਾ ਨਹੀਂ ਸੀਗਾ, ਸੋ ਮਨ ਉਧਰਿਆ ਪਿਆ ਸੀਗਾ। ਸੋ ਜਿਵੇਂ ਰਾਤ ਉੱਥੇ 2 ਵਜੇ ਵਿਹਲੇ ਹੋਏ ਅੰਮ੍ਰਿਤਸਰੋਂ ਤੇ ਸਵੇਰੇ ਸੁਨੇਹਾ ਚੱਲ ਕੇ ਅੱਜ ਇੱਥੇ ਪਹੁੰਚੇ। ਔਰ ਸਭ
ਅਮਨ ਜੀ, ਵਲੰਟੀਅਰ ਤੁਹਾਡੇ ਨਾਲ ਖੜੇ ਨੇ।
ਤੋਂ ਪਹਿਲਾਂ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਵਾਰਸ ਆ, ਉਹਨਾਂ ਨੂੰ ਨਮਨ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਇੱਥੇ ਉਹਨਾਂ ਦੇ ਸਮਾਰਕ ਤੇ ਪਹੁੰਚਿਆ। ਤੇ ਫਿਰ ਇਸ ਤੋਂ ਬਾਅਦ ਇੱਕ ਖਾਟੂ ਸ਼ਾਮ ਜੀ ਦੇ ਮੰਦਿਰ ਦਾ ਨੀਂਹ ਪੱਥਰ ਹੈ ਔਰ ਫਿਰ ਤਕਰੀਬਨ 10 ਕਰੋੜ ਦੇ ਕੰਮ, 4 ਕੰਮ ਜਿਨ੍ਹਾਂ ਦੇ ਵਿੱਚ 3 ਉਦਘਾਟਨ ਨੇ ਔਰ ਇੱਕ ਦਾ ਨੀਂਹ ਪੱਥਰ ਹੈ, ਉਹ ਸੁਨਾਮ ਔਰ ਚੀਮੇ ਦੇ ਵਿੱਚ ਉਹ ਰੱਖਣਾ। ਤੇ ਫਿਰ ਉਸ ਤੋਂ ਬਾਅਦ 3 ਵਜੇ ਸਾਰੇ ਵਰਕਰਾਂ ਸਾਥੀਆਂ ਨੂੰ, ਮੇਰੇ ਵੀਰਾਂ ਨੂੰ, ਜਿਨ੍ਹਾਂ ਦੇ ਪਿਆਰ ਆਸ਼ੀਰਵਾਦ, ਜਿਨ੍ਹਾਂ ਦੀ ਦੁਆਵਾਂ ਸਦਕਾ ਇਹ ਮਾਣ ਇਸ ਨਿਮਾਣੇ ਜੇ ਨਾਚੀਜ਼ ਜੇ ਪਾਰਟੀ ਦੇ ਸਿਪਾਹੀ ਨੂੰ ਮਿਲਿਆ, ਉਹਨਾਂ ਨੂੰ ਸਾਰਿਆਂ ਨੂੰ 3 ਵਜੇ ਤੋਂ ਬਾਅਦ ਦਫ਼ਤਰ ਉਹਨਾਂ ਨੂੰ ਮਿਲਾਂਗੇ। ਸੋ ਅੱਜ ਇਹੀ ਪ੍ਰੋਗਰਾਮ ਸੀਗਾ। ਇਹ ਆਉਣ ਦਾ ਮੇਰਾ ਇੱਥੇ ਸੀ ਵੀ ਚਲੋ ਚੁੱਪ ਚਪੀਤੇ ਇੱਥੇ ਆ ਕੇ ਮੱਥਾ ਟੇਕ ਕੇ ਸਾਰੇ ਫੰਕਸ਼ਨਾਂ ਤੇ ਹੋ ਕੇ ਫਿਰ ਘਰ ਮਿਲਾਂਗੇ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਸਾਰੇ ਸਾਥੀਆਂ ਨੇ ਇੱਥੇ ਇੰਨਾ ਵੱਡਾ ਵਿੱਢ ਲਾ ਰੱਖਿਆ ਸਾਰੇ।
ਅਮਨ ਜੀ, ਕਿਸ ਤਰ੍ਹਾਂ ਦੀ ਫੀਲਿੰਗ ਲੈ ਰਹੇ ਹੋ ਅੱਜ ਪਾਰਟੀ ਪ੍ਰਧਾਨ ਬਣਨ ਤੋਂ ਬਾਅਦ?
ਅਰੋੜਾ ਸਾਹਿਬ, ਜ਼ਿੰਮੇਵਾਰੀ ਵੱਧ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੁੰਦਾ ਜੀ ਕਿ ਫੀਲਿੰਗਾਂ ਨਾਲ ਕੰਮ ਨਹੀਂ ਚੱਲਦਾ ਹੁੰਦਾ, ਜ਼ਿੰਮੇਵਾਰੀ ਦੇ ਅਹਿਸਾਸ ਨਾਲ ਕੰਮ ਚੱਲਦਾ ਹੁੰਦਾ। ਜ਼ਿੰਮੇਵਾਰੀ ਦਾ ਅਹਿਸਾਸ ਹੈ ਜਿਹੜਾ ਉਹ ਬਹੁਤ ਵੱਡਾ ਹੈ, ਉਹ ਬਹੁਤ ਗੰਭੀਰ ਹੈ, ਉਹਦੇ ਬਾਰੇ ਪੂਰੀ ਸੀਰੀਅਸਨੈਸ ਦੇ ਨਾਲ ਔਰ ਸਾਰਿਆਂ ਨੂੰ ਨਾਲ ਲੈ ਕੇ, ਕਿਉਂਕਿ ਇਹ ਪਾਰਟੀ ਹੈ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਲੋਕਾਂ ਤੋਂ ਵਰਕਰ, ਵਲੰਟੀਅਰ, ਕੇਡਰ ਬਣਾ ਕੇ ਖੜੀ ਕੀਤੀ ਹੈ ਤੇ ਅੱਜ ਵੀ ਇਸ ਪਾਰਟੀ ਦੀ ਜਿੰਦ ਜਾਨ ਨੇ ਜਿਹੜੇ ਰੀੜ੍ਹ ਦੀ ਹੱਡੀ ਨੇ ਉਹ ਵਲੰਟੀਅਰਸ ਹੀ ਨੇ। ਕੱਲੇ ਕੱਲੇ ਸਾਥੀ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਕਿ ਜੋ ਸੁਪਨਾ ਅਸੀਂ ਸਾਰਿਆਂ ਨੇ ਕੇਜਰੀਵਾਲ ਸਾਹਿਬ, ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਿਰਜੇ, ਉਹਨੂੰ ਪੂਰਾ ਕਰ ਸਕੀਏ।
ਹੁਣ ਤੁਹਾਡਾ ਪਹਿਲਾ ਕੰਮ ਕੀ ਹੋਏਗਾ? ਪਹਿਲਾ ਕੰਮ ਇਹ ਤੁਸੀਂ ਦੱਸੋ ਹੈਗੇ ਵੀ ਪਹਿਲਾ ਕੰਮ ਕੀ ਹੋਊਗਾ?
ਪ੍ਰਧਾਨ ਬਣਨ ਤੋਂ ਬਾਅਦ।
ਪਾਰਟੀ ਨੂੰ ਮਜ਼ਬੂਤ ਕਰੋਗੇ ਜਾਂ ਹੋਰ ਕੋਈ ਕੰਮ ਕਰੋਗੇ? ਇਹ ਪਹਿਲਾ ਕੰਮ
ਨਾ ਯਾਰ, ਕਿਉਂ
ਨਹੀਂ,
ਜਾਨਣਾ ਚਾਹੁੰਦੇ ਜੀ ਲੋਕ।
ਧੱਕੇ ਮਾਰਦਾ?
ਪਾਰਟੀ ਨੂੰ ਹੋਰ ਕਿਹੜਾ ਕੰਮ ਕਰਨ, ਪਾਰਟੀ ਨੂੰ ਮਜ਼ਬੂਤ ਕਰਾਂਗੇ।
ਅਮਨ ਜੀ, ਜਿਵੇਂ ਤੁਸੀਂ ਤਿੰਨ ਸੀਟਾਂ ਤੇ ਜਿੱਤੇ ਹੋ ਜੀ, ਅਮਨ ਜੀ, ਤਿੰਨ ਸੀਟਾਂ ਤੇ ਜਿੱਤੇ ਹੋ, ਵਿਪਕਸ਼ ਕਹਿ ਰਿਹਾ।
ਅਮਨ ਜੀ, ਅਮਨ ਜੀ, ਅਮਨ ਜੀ, ਜੇ ਜਿਵੇਂ ਤੁਸੀਂ ਗਿੱਦੜਬਾਹੇ ਤੁਹਾਡੀ ਡਿਊਟੀ ਲੱਗੀ ਸੀ, ਜੇ ਬਰਨਾਲੇ ਵੀ ਲੱਗ ਜਾਂਦੀ ਤਾਂ ਕੀ ਪਲਾਨ ਕਰਦੇ?
ਨਹੀਂ, ਐ ਦੇਖੋ, ਮੈਂ ਕੋਈ ਜੋਤਸ਼ੀ ਥੋੜ੍ਹਾ ਹੀ ਹਾਂ ਜੀ ਕਿ ਮੈਂ ਇਹ ਕਰ ਦਿੰਦਾ ਉੱਥੇ, ਜਾਂ ਮੈਂ ਕੋਈ ਜਾਦੂ ਦੀ ਛੜੀ ਥੋੜ੍ਹਾ ਹੀ ਹੈ। ਮੈਨੂੰ ਤਾਂ ਇਹ ਪਤਾ ਵੀ ਜਿਸ ਦਿਨ ਕੇਜਰੀਵਾਲ ਸਾਹਿਬ ਦੇ ਹੁਕਮਾਂ ਨਾਲ ਡਾਕਟਰ ਸੰਦੀਪ ਪਾਠਕ ਜੀ ਨੇ ਸਾਡੀ ਸਾਰਿਆਂ ਦੀ ਡਿਊਟੀ ਲਗਾਈ ਹੈ ਤੇ ਉਸ ਦਿਨ ਇਹ ਕਿਹਾ ਗਿਆ ਸੀਗਾ ਕਿ ਗਿੱਦੜਬਾਹਾ ਸਭ ਤੋਂ ਔਖੀ ਹੈ, ਤਾਂ ਸਭ ਅਮਨ ਤੁਹਾਡੀ ਡਿਊਟੀ ਇੱਥੇ ਲਾਈ ਜਾਂਦੀ ਹੈ ਜੀ। ਮੈਂ ਕੋਈ ਗੱਲ ਨਹੀਂ, ਜਿੱਥੇ ਡਿਊਟੀ ਲਾਉਂਗੇ ਉੱਥੇ ਨਿਭਾ ਦਾਂਗੇ।
ਔਖੀ ਨਾਲ ਐਡੀਸ਼ਨ ਹੋ ਜਾਂਦਾ ਜੀ।
ਸੋ ਨਹੀਂ, ਚਲੋ ਹੁਣ ਇਹ ਤਾਂ ਇਹਨਾਂ ਗੱਲਾਂ ਜਿਹੜੀ ਚੀਜ਼ ਬੀਤ ਗਈ ਉਹਦਾ ਤਾਂ ਆਪਾਂ ਕੀ ਕਰੀਏ, ਪਰ ਨਗਰ ਨਿਗਮ ਚੋਣਾਂ ਬਾਰੇ ਇੰਪੋਰਟੈਂਟ ਚੋਣਾਂ ਨੇ ਇਹ, ਔਰ ਇਹਦੇ ਬਾਰੇ ਜਲਦੀ ਹੀ, ਅੱਜ ਤਾਂ ਚਲੋ ਕੱਲ੍ਹ ਦੀ ਯਾਤਰਾ ਤੋਂ ਬਾਅਦ ਅੱਜ ਸੁਨਾਮ ਲਾਉਣਾ ਹੈ ਔਰ ਕੱਲ੍ਹ ਨੂੰ ਸਵੇਰੇ 10 ਵਜੇ ਤੋਂ ਆਲਰੇਡੀ ਆਉਂਦੇ ਹੋਏ ਮੈਂ ਇਹੀ ਪਲਾਨ ਕਰ ਰਿਹਾ ਸੀਗਾ, ਕੱਲ੍ਹ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਲਰੇਡੀ ਇਹਨਾਂ ਨਗਰ ਨਿਗਮਾਂ ਦੇ, ਨਗਰ ਪੰਚਾਇਤਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਸਵੇਰੇ ਕੱਲ੍ਹ ਨੂੰ 10 ਵਜੇ ਤੋਂ ਮੇਰੇ ਚੰਡੀਗੜ੍ਹ ਸ਼ੁਰੂ ਹੋ ਜਾਣਗੀਆਂ।
ਨਗਰ ਨਿਗਮ ਚੋਣਾਂ ਜੀ, ਨਗਰ ਨਿਗਮ ਚੋਣਾਂ ਜਾਂ। ਹਾਂਜੀ।
ਸੋ ਇਹ ਆਉਣ ਵਾਲੀ ਇਲੈਕਸ਼ਨਾਂ ਨੇ ਜਿਹੜੀਆਂ, ਇਹ ਸਾਰੇ ਰਲ ਮਿਲ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਲੜਾਂਗੇ।
ਅਮਨ
2027 ਦਾ ਵੀ ਟੀਚਾ ਹੈਗਾ ਜੀ,
ਪਰਮਾਤਮਾ
ਜੀ, ਜਿਵੇਂ ਤੁਹਾਡਾ ਤਰੱਕੀਆਂ ਚੱਲ ਰਹੀਆਂ ਨੇ, ਦਿੱਲੀ ਵਿੱਚ ਵੀ ਤੁਹਾਨੂੰ ਸਟਾਰ ਪ੍ਰਚਾਰਕ ਲਾ ਸਕਦੇ ਨੇ?
ਤੁਸੀਂ ਤਾਂ ਜੀ, ਮੈਂ ਭਾਈ ਸਾਹਿਬ, ਮੈਂ ਇੱਕ ਛੋਟਾ ਜਿਹਾ ਪੋਲੀਟੀਕਲ ਵਰਕਰ ਆ, ਮੈਂ ਜੋਤਸ਼ੀ ਨਹੀਂ ਹੈਗਾ।
ਦਿੱਲੀ ਦੇ ਵਿੱਚ ਇਲੈਕਸ਼ਨ ਆ ਗਈ ਜੀ।
ਅਰੋੜਾ ਸਾਹਿਬ,
2027 ਦਾ ਟੀਚਾ ਹੈਗਾ ਜੀ।
ਮੈਨੂੰ ਜੇ ਉਹਨਾਂ ਨੇ ਬੁਲਾ ਲਿਆ ਤਾਂ ਮੈਂ ਪਹੁੰਚ ਜਾਊਂਗਾ, ਪਰ ਹਾਂ ਡੈਫੀਨੇਟਲੀ ਜਿਹੜੀ ਮੇਰੀ ਐਜ਼ ਸੂਬਾ ਪ੍ਰਧਾਨ ਮੇਰੀ ਡਿਊਟੀ ਹੈ ਜਿਹੜੀ, ਉਹ ਪਹਿਲਾਂ ਇੱਥੇ ਕਾਰਪੋਰੇਸ਼ਨ ਇਲੈਕਸ਼ਨਾਂ ਸਮਾਪਤ ਕਰਕੇ ਉਹ ਤੋਂ ਬਾਅਦ ਫਿਰ, ਕਿਉਂਕਿ ਦਿੱਲੀ ਦੇ ਉਹ ਤੋਂ ਬਾਅਦ ਹੋਣੀਆਂ ਨੇ, ਉਹ ਤੋਂ ਬਾਅਦ ਡੈਫੀਨੇਟਲੀ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਚੱਲੂੰਗਾ ਜੀ ਉੱਥੇ ਦਿੱਲੀ ਜਿੱਥੇ ਵੀ ਕੰਮ ਕਰਾਉਣਾ।
ਅਮਨ ਜੀ, ਜੇ 2027
ਅਰੋੜਾ ਸਾਹਿਬ, ਡਬਲ ਜ਼ਿੰਮੇਵਾਰੀ ਹੈ, ਕਿੱਦਾਂ ਮੈਨੇਜ ਕੀਤਾ ਜਾਊਗਾ? ਕਿਉਂਕਿ ਜ਼ਿੰਮੇਵਾਰੀ ਵੱਡੀ ਮਿਲੀ ਹੈ।
ਡਬਲ ਹੋਵੇ, ਟ੍ਰਿਪਲ ਹੋਵੇ ਜੀ, ਚਾਹੇ ਚਾਰ ਗੁਣਾ ਹੋਵੇ, ਮੈਂ ਵਰਕ ਐਲਕੋਹਲਿਕ ਬੰਦਾ, ਮੈਂ 24 ਘੰਟੇ ਕੰਮ ਕਰਨ ਦੇ ਵਿੱਚ ਤੇ ਕਰਾਉਣ ਦੇ ਵਿੱਚ ਯਕੀਨ ਰੱਖਦਾ। ਕੰਮ ਲੈਣਾ ਕਿਵੇਂ, ਕੰਮ ਦੇਣਾ ਕਿਵੇਂ ਹੈ, ਮੈਨੂੰ ਸਿਰਫ ਔਰ ਸਿਰਫ ਇੱਕ ਇਸੇ ਚੀਜ਼ ਦਾ ਪੈਸ਼ਨ ਹੈ, ਇਸੇ ਚੀਜ਼ ਦਾ ਸ਼ੌਕ ਹੈ। ਸੋ ਜ਼ਿੰਮੇਵਾਰੀਆਂ ਜਿੰਨੀਆਂ ਮਰਜ਼ੀ ਹੋਣ, ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਆਸ਼ੀਰਵਾਦ ਨਾਲ ਮੋਢੇ ਸਾਰੀ ਜ਼ਿੰਮੇਵਾਰੀ ਚੱਕਣ ਲਈ ਹੈਗੇ।
ਜਦੋਂ ਦੇ ਪ੍ਰਧਾਨ।
ਅਮਨ ਜੀ, ਬਰਨਾਲੇ ਦੀ ਹਾਰ ਦੀ ਸਮੀਖਿਆ ਕੀਤੀ ਜਾਊਗੀ ਜੀ? ਬਰਨਾਲੇ ਦੀ ਜਿਹੜੀ ਸੀਟ ਹਾਰੇ ਆ ਜੀ, ਉਹਦੀ ਬੈਠਕ ਕੀਤੀ ਜਾਊਗੀ?
ਹਾਂਜੀ,
ਕੀ ਕਾਰਨ ਰਹੇ ਜੀ ਉਹਦੇ?
ਨਹੀਂ, ਡੈਫੀਨਿਟਲੀ ਬੈਠਕ ਪ੍ਰੀਲਿਮਿਨਰੀ ਡਿਸਕਸ਼ਨ ਤਾਂ ਹੋ ਹੀ ਚੁੱਕੀ ਹੈ ਜੀ। ਉਹ ਤੇ ਉਹ ਜਿਹੜਾ ਪਾਰਟੀ ਦਾ ਰਿਬੈਲ ਖੜਾ ਹੋ ਗਿਆ ਸੀਗਾ, ਉਹਦੀ ਵਜ੍ਹਾ ਕਰਕੇ ਹਾਰ ਹੈ ਜਿਹੜੀ ਉਹ ਹੋਈ ਹੈ। ਔਰ ਇੱਕ ਥੋੜਾ ਜਿਹਾ ਉਸ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਸਾਡੀ ਸ਼ਾਇਦ ਕਿਸਮਤ ਦੇ ਵਿੱਚ ਹੀ ਲਿਖਿਆ ਹੋਇਆ ਸੀਗਾ ਕਿ ਬਰਨਾਲਾ 2000 ਵੋਟ ਤੇ ਅਸੀਂ ਰਹਿ ਜਾਂਗੇ। ਜਿਹੜੇ ਉੱਥੋਂ ਸਾਡੇ ਮੈਂਬਰ ਪਾਰਲੀਮੈਂਟ ਨੇ, ਮੇਰਾ ਛੋਟਾ ਵੀਰ ਮੀਤ ਹੇਅਰ, ਜਿਸ ਦਿਨ ਇਲੈਕਸ਼ਨ ਅਨਾਉਂਸ ਹੁੰਦੀ ਹੈ ਉਸੇ ਦਿਨ ਉਹਨਾਂ ਨੂੰ ਡੇਂਗੂ ਹੋ ਜਾਂਦਾ ਹੈ ਤੇ ਘੱਟੋ ਘੱਟ 2 ਹਫ਼ਤੇ ਉਹ ਕੈਂਪੇਨ ਨਹੀਂ ਕਰ ਸਕੇ ਹੈਗੇ। ਸੋ ਉਹ 2 ਹਫ਼ਤੇ ਦਾ ਜਿਹੜਾ ਗੈਪ ਪੈ ਗਿਆ, ਉਹਨਾਂ ਦੀ ਗੈਰ ਹਾਜ਼ਰੀ ਰਹਿ ਗਈ, ਉਹ ਵੀ ਇੱਕ ਵੱਡਾ ਰੀਜ਼ਨ ਸੀਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ 7 ਸਾਲ ਤੋਂ 7.5 ਸਾਲ ਹਲਕੇ ਦੀ ਸੇਵਾ ਉਹੀ ਕਰ ਰਹੇ ਨੇ। ਸੋ ਇੱਕ ਉਹ ਰੀਜ਼ਨ ਸੀਗਾ। ਬਾਕੀ ਦੂਸਰਾ ਡੈਫੀਨੇਟਲੀ ਜਿਹੜਾ ਇਹ ਰਿਬੈਲ ਤੇ ਖੜੇ ਹੋ ਜਾਣ, ਡਿਵੀਜ਼ਨ ਆਫ ਵੋਟਸ ਹੁੰਦੀ ਹੈ।